ਹੁਣ ਕਿਸਾਨ ਅੰਦੋਲਨ ਦੇ ਵਿੱਚ ਸ਼ੰਭੂ ਬਾਰਡਰ ਤੇ ਮੋਰਚਾ ਮਹਿਲਾ ਕਿਸਾਨਾਂ ਦੇ ਵੱਲੋਂ ਸਾਂਭਿਆ ਜਾਵੇਗਾ। ਦੱਸਦੀ ਕਿ ਮਹਿਲਾਵਾਂ ਦਾ ਇੱਕ ਵੱਡਾ ਜੱਥਾ ਸ਼ੰਭੂ ਬਾਰਡਰ ਦੇ ਲਈ ਰਵਾਨਾ ਹੋ ਚੁੱਕਿਆ। ਅੰਮ੍ਰਿਤਸਰ ਤੋਂ ਮਹੀਨੇ ਦੇ ਤਿੰਨ ਦਿਨ ਕਿਸਾਨਾਂ ਦੇ ਵੱਲੋਂ ਇੱਕ ਤੈਅ ਕੀਤਾ ਗਿਆ ਸੀ ਕਿ ਮਹੀਨੇ ਦੇ ਤਿੰਨ ਦਿਨ ਅੰਮ੍ਰਿਤਸਰ ਤੋਂ ਟ੍ਰੇਨ ਦੇ ਵਿੱਚ ਬੈਠ ਕੇ ਕਿਸਾਨ ਸ਼ੰਭੂ ਬਾਰਡਰ ਰਵਾਨਾ ਹੋਣਗੇ ਤੇ ਹੁਣ ਮਹਿਲਾਵਾਂ ਰਵਾਨਾ ਹੋਈਆਂ ਨੇ। ਦਰਅਸਲ ਹੁਣ ਫਸਲਾਂ ਦੀ ਕਟਾਈ ਦਾ ਸਮਾਂ ਆ ਚੁੱਕਿਆ ਹੈ। ਕਣਕਾਂ ਬੀਜੀਆਂ ਹੋਈਆਂ ਸੀ ਤੇ ਕਣਕਾਂ ਦੀ ਫਸਲ ਪੱਕ ਕੇ ਤਿਆਰ ਹੋ ਚੁੱਕੀ ਹੈ, ਜਿਸ ਦੇ ਚੱਲਦੇ ਹੁਣ ਕੁਝ ਸਮੇਂ ਦੇ ਵਿੱਚ ਫਸਲਾਂ ਦੀ ਕਟਾਈ ਦਾ ਸਮਾਂ ਹੋ ਜਾਣਾ ਹੈ, ਜਿਸ ਦੇ ਚੱਲਦੇ ਹੁਣ ਕਿਸਾਨ ਜਿਹੜੇ ਨੇ ਸਾਰੇ ਉਹ ਵਾਪਸ ਪਰਤਣੇ ਸ਼ੁਰੂ ਹੋ ਚੁੱਕੇ ਨੇ। ਜਥਿਆਂ ਦੇ ਵਿੱਚ ਉਹ ਵਾਪਸ ਆਪਣੇ ਪਿੰਡਾਂ ਦੇ ਵਿੱਚ ਪਰਤ ਰਹੇ ਨੇ ਤੇ ਉਹਨਾਂ ਦੀ ਥਾਂ ਦੇ ਉੱਪਰ ਹੁਣ ਮੋਰਚਾ ਮਹਿਲਾਵਾਂ ਦੇ ਵੱਲੋਂ ਸੰਭਾਲਿਆ ਜਾਵੇਗਾ ਤੇ ਮਹਿਲਾਵਾਂ ਸ਼ੰਭੂ ਬਾਰਡਰ ਤੇ ਡਟਣਗੀਆਂ। ਦੱਸਦੇ ਕਿ ਪਿਛਲੇ ਕਾਫੀ ਸਮੇਂ ਤੋਂ ਕਿਸਾਨ ਜਿਹੜੇ ਨੇ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ, ਖਨੌਰੀ ਬਾਰਡਰ ਤੇ ਬੈਠੇ ਹੋਏ ਨੇ, ਜਿੱਥੇ ਕਿਸਾਨ ਕਾਫੀ ਸਮੇਂ ਤੋਂ ਬੈਠੇ ਹੋਏ ਸੀਗੇ ਤੇ ਹੁਣ ਜਿਵੇਂ ਜਿਵੇਂ ਫਸਲਾਂ ਦੀ ਕਟਾਈ ਦਾ ਸਮਾਂ ਆ ਰਿਹਾ, ਉਵੇਂ ਹੀ ਦੱਸਿਆ ਜਾ ਰਿਹਾ ਕਿ ਕਿਸਾਨ ਜਥਿਆਂ ਦੇ ਵਿੱਚ ਵਾਪਸੀ ਕਰ ਰਹੇ ਨੇ ਤੇ ਜਿੰਨੇ ਕਿਸਾਨ ਵਾਪਸ ਆ ਰਹੇ ਨੇ, ਉਨੀ ਹੀ ਸੰਖਿਆ ਦੇ ਵਿੱਚ ਮਹਿਲਾਵਾਂ ਦਾ ਜੱਥਾ ਜਿਹੜਾ ਹੈ ਸ਼ੰਭੂ ਬਾਰਡਰ ਰਵਾਨਾ ਹੋ ਰਿਹਾ, ਤਾਂ ਕਿ ਉਹਨਾਂ ਦੇ ਵੱਲੋਂ ਮੋਰਚਾ ਉੱਥੇ ਸੰਭਾਲਿਆ ਜਾ ਸਕੇ। ਦੱਸਦੇ ਕਿ ਤੇਰਾਂ ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਸੀ। ਹਾਲਾਂਕਿ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡਿੰਗ ਕੀਤੀ ਹੋਈ ਸੀ ਤੇ ਬੈਰੀਕੇਡਿੰਗ ਕਰਦਿਆਂ ਕਿਸਾਨਾਂ ਨੂੰ ਹਰਿਆਣਾ ਬਾਰਡਰ ਤੇ ਹੀ ਰੋਕ ਲਿਆ ਗਿਆ ਸੀ। ਹਰਿਆਣਾ ਦੇ ਵਿੱਚ ਵੀ ਐਂਟਰੀ ਨਹੀਂ ਸੀ ਦਿੱਤੀ ਗਈ, ਹਰਿਆਣਾ ਪੰਜਾਬ ਬਾਰਡਰ ਤੇ ਰੋਕ ਲਿਆ ਜਾਂਦਾ ਹੈ। ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਵੱਖ-ਵੱਖ ਸਮੇਂ ਤੱਕ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ। ਅਖੀਰੀ ਵਾਰ ਦਿੱਲੀ ਕੂਚ ਦਾ ਐਲਾਨ ਇੱਕੀ ਫਰਵਰੀ ਨੂੰ ਕੀਤਾ ਸੀ, ਜਿਸ ਤੋਂ ਬਾਅਦ ਖਨੌਰੀ ਤੇ ਸ਼ੰਭੂ ਤੇ ਹਾਲਾਤ ਕਾਫੀ ਤਣਾਅਪੂਰਨ ਹੋ ਚੁੱਕੇ ਸੀ। ਉਸ ਦੌਰਾਨ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਵੀ ਹੋਈ ਸੀ, ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦੇ ਵੱਲੋਂ ਦਿੱਲੀ ਕੂਚ ਟਾਲ ਦਿੱਤਾ ਗਿਆ ਸੀ। ਜਿਸ ਤੋਂ ਬਾਅਦ ਕਿਸਾਨਾਂ ਦਾ ਕਹਿਣਾ ਸੀਗਾ ਕਿ ਉਹ ਰਣਨੀਤੀ ਤੈਅ ਕਰਨਗੇ ਤੇ ਰਣਨੀਤੀ ਤੈਅ ਕਰਕੇ ਫੈਸਲਾ ਲਿਆ ਜਾਵੇਗਾ ਕਿ ਕਿਸਾਨ ਅੱਗੇ ਕਦੋਂ ਵਧਣਗੇ। ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਫੈਸਲਾ ਲਿਆ ਗਿਆ ਕਿ ਜਦ ਤੱਕ ਹਰਿਆਣਾ ਪ੍ਰਸ਼ਾਸਨ ਉਹਨਾਂ ਨੂੰ ਅਨੁਮਤੀ ਨਹੀਂ ਦਿੰਦਾ, ਮਨਜ਼ੂਰੀ ਨਹੀਂ ਦਿੰਦਾ ਅੱਗੇ ਵਧਣ ਦੀ, ਤਦ ਤੱਕ ਉਹ ਸ਼ੰਭੂ ਤੇ ਹਰਿਆਣਾ ਦੇ ਜਿਹੜੇ ਸ਼ੰਭੂ ਤੇ ਖਨੌਰੀ ਬਾਰਡਰ ਨੇ ਉੱਥੇ ਹੀ ਡਟੇ ਰਹਿਣਗੇ। ਉਸ ਤੋਂ ਬਾਅਦ ਕਿਸਾਨ ਕਾਫੀ ਸਮੇਂ ਤੋਂ ਜਿਹੜਾ ਹੈ ਉੱਥੇ ਹੀ ਡਟੇ ਹੋਏ ਨੇ, ਜਿਸ ਤੋਂ ਬਾਅਦ ਹੁਣ ਮਹਿਲਾਵਾਂ ਦੇ ਵੱਲੋਂ ਮੋਰਚਾ ਸੰਭਾਲ ਲਿਆ ਗਿਆ। ਦੱਸਦੇ ਕਿ ਵੱਖ-ਵੱਖ ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨ ਉੱਥੇ ਡਟੇ ਹੋਏ ਨੇ, ਚਾਹੇ ਉਹ ਐਮਐਸਪੀ ਦੀ ਮੰਗ ਹੋਵੇ, ਚਾਹੇ ਉਹ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਮੰਗ ਹੋਵੇ ਤੇ ਹੋਰ ਵੀ ਕਰਜ਼ਾ ਮੁਆਫੀ ਦੀਆਂ ਵੀ ਮੰਗਾਂ ਨੇ ਤੇ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਕਿਸਾਨ ਡਟੇ ਹੋਏ ਨੇ। ਹਾਲਾਂਕਿ ਕੇਂਦਰ ਸਰਕਾਰ ਦੇ ਨਾਲ ਮੀਟਿੰਗਾਂ ਵੀ ਹੋਈਆਂ ਸੀ, ਪਰ ਮੀਟਿੰਗਾਂ ਬੇਸਿੱਟਾ ਰਹੀਆਂ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਪੱਕਾ ਮੋਰਚਾ ਸ਼ੰਭੂ ਤੇ ਖਨੌਰੀ ਤੇ ਲਗਾ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਦੱਸਿਆ ਜਾ ਰਿਹਾ ਹੈ ਕਿ ਫਸਲਾਂ ਦੀ ਕਟਾਈ ਦੇ ਕਰਕੇ ਕਿਸਾਨ ਵਾਪਸ ਆਪਣੇ ਪਿੰਡਾਂ ਨੂੰ ਪਰਤ ਰਹੇ ਨੇ ਤੇ ਉਹਨਾਂ ਦੇ ਥਾਂ ਦੇ ਉੱਪਰ ਮਹਿਲਾਵਾਂ ਸ਼ੰਭੂ ਬਾਰਡਰ ਰਵਾਨਾ ਹੋ ਚੁੱਕੀਆਂ ਨੇ। ਮਹਿਲਾਵਾਂ ਦੇ ਵਿੱਚ ਵੀ ਪੂਰਾ ਜੋਸ਼ ਵੇਖਿਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਆਪਣੇ ਆਂਢ ਗੁਆਂਢ ਦੇ ਵਿੱਚ ਸੌਂਪ ਦਿੱਤੀਆਂ ਨੇ ਤੇ ਉਹਨਾਂ ਦੇ ਵੱਲੋਂ ਆਪਣੇ ਮੰਗਾਂ ਨੂੰ ਲੈ ਕੇ ਹੁਣ ਸ਼ੰਭੂ ਬਾਰਡਰ ਤੇ ਕੂਚ ਕੀਤੀ ਜਾਵੇਗੀ। ਸ਼ੰਭੂ ਬਾਰਡਰ ਉਹ ਪਹੁੰਚਣਗੇ ਤੇ ਉੱਥੇ ਜਾ ਕੇ ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਉਹਨਾਂ ਦੇ ਵੱਲੋਂ ਕਿਸਾਨੀ ਮੋਰਚੇ ਦੀ ਕਮਾਨ ਆਪਣੇ ਹੱਥ ਲਈ ਜਾਵੇਗੀ।
ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਮਹਿਲਾ ਕਿਸਾਨ ਆਗੂ ਕੀ ਕੁਝ ਜਾਣਕਾਰੀ ਦੇ ਰਹੇ।
ਜਥੇ ਨੂੰ ਇਹੀ ਕਹਿਣਾ ਚਾਹਾਂਗੇ ਕਿ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਵਾ ਉਹ ਮਨਵਾਉਣ ਜਾ ਰਹੇ ਹਾਂ। ਅਸੀਂ ਇਹਨਾਂ ਦੇ ਨਾਲ ਆ ਤੇ ਜਿਹੜਾ ਅਪ੍ਰੈਲ ਦਾ ਮਹੀਨਾ ਹੁਣ ਵਾਢੀ ਸ਼ੁਰੂ ਹੋ ਜਾਣੀ ਆ ਤੇ ਅਸੀਂ ਸਾਰਾ ਅਪ੍ਰੈਲ ਦਾ ਮਹੀਨਾ ਉੱਥੇ ਰਵਾਂਗੇ, ਡਟ ਕੇ ਰਵਾਂਗੇ। ਅਸੀਂ ਬੀਬੀਆਂ ਨੇ ਉੱਥੇ ਮੋਰਚਾ ਸੰਭਾਲਣਾ ਵਾ। ਜਿਹੜੇ ਸਾਡੇ ਕਿਸਾਨ ਵੀਰ ਨੇ ਉਹ ਆ ਕੇ ਆਪਣੀ ਜਿਹੜੀ ਆ ਕਟਾਈ ਆ ਕਣਕ ਦੀ ਕਰਨਗੇ।
ਘਰਾਂ ਦੇ ਵਿੱਚ ਬੀਬੀਆਂ ਚੁੱਲ੍ਹਾ ਚੌਂਕਾ ਸਾਂਭਦੀਆਂ ਨੇ, ਅੱਜ ਕਿਸਾਨੀ ਮੋਰਚੇ ਲਈ ਜਾ ਰਹੇ ਨੇ, ਕੀ ਕੀ ਕਹਿਣਾ?
ਛੱਡ ਕੇ ਬੱਚੇ ਵੀ ਛੱਡ ਕੇ ਜਾ ਰਹੀਆਂ।
ਬਈ ਇਹ ਸਾਡੀ ਮਜਬੂਰੀ ਆ, ਅਸੀਂ ਛੱਡ ਕੇ ਜਾ ਰਹੇ ਹਾਂ। ਅਸੀਂ ਆਂਢ ਗੁਆਂਢ ਸਾਰਿਆਂ ਨੂੰ ਕਹਿਤਾ ਵਾ ਕਿ ਤੁਸੀਂ ਸਾਡੇ ਬੱਚੇ ਸਾਂਭੋ, ਅਸੀਂ ਉੱਥੇ ਮੋਰਚਾ ਸਾਂਭਾਂਗੀਆਂ, ਕਿਉਂਕਿ ਸਰਕਾਰਾਂ ਉਵੇਂ ਤਾਂ ਮੰਨਣ ਵਾਲੀਆਂ ਨਹੀਂ। ਕਹਿੰਦੇ ਨਾ ਕਿ ਜੇ ਇਹ ਬੀਬੀਆਂ ਨੂੰ ਅੱਗੇ ਟਾਰਗੇਟ ਕਰਕੇ ਫਿਰ ਅੱਗੇ ਇਹ ਮੋਰਚਾ ਨਹੀਂ, ਇਹ ਬੀਬੀਆਂ ਦਾ ਸਾਡਾ ਸਾਡਾ ਪੰਜਾਹ ਪਰਸੈਂਟ ਜਿਹੜਾ ਵਾ ਉਹ ਸਾਡਾ ਆਪਣਾ ਵਾ, ਕਿਉਂਕਿ ਜਿਹੜਾ ਫਸਲਾਂ ਦੀ ਜਿਹੜੀ ਜਿੰਨੀ ਕਮਾਈ ਆ ਉਹ ਸਾਡੇ ਕੋਲ ਆਉਂਦੀ ਹੈ। ਜਦੋਂ ਸਾਨੂੰ ਕੋਈ ਕਮਾਈ ਦਾ ਸਾਧਨ, ਸਾਡੇ ਕੋਲ ਪੈਸੇ ਆ ਹੀ ਨਹੀਂ ਰਹੇ ਪੂਰੇ, ਸਾਨੂੰ ਫਸਲ ਦਾ ਰੇਟ ਹੀ ਪੂਰਾ ਨਹੀਂ ਮਿਲਿਆ, ਅਸੀਂ ਕਿੱਥੋਂ ਘਰ ਖਰਚ ਚਲਾਈਏ, ਅਸੀਂ ਕਿੱਥੋਂ ਆਪਣੇ ਬੱਚੇ ਪੜ੍ਹਾਈਏ, ਕੀ ਕਰੀਏ ਦੱਸੋ?
ਪੰਜਾਬ ਸਰਕਾਰ ਦਾ ਰਵੱਈਆ ਕਿਵੇਂ ਦੇ?
ਪੰਜਾਬ ਸਰਕਾਰ ਦਾ ਰਵੱਈਆ ਤਾਂ ਕੋਈ ਨਹੀਂ, ਅੱਗੋਂ ਉਂਗਲੋਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ ਕਿ ਅਸੀਂ ਤੁਹਾਡੇ ਨਾਲ ਆ, ਨਾਲ ਆ, ਕੋਈ ਵੀ ਨਾਲ ਨਹੀਂ। ਜੇ ਉਹ ਨਾਲ ਹੁੰਦੇ ਤਾਂ ਸਾਡੇ ਵੀਰਾਂ ਤੇ ਇਹ ਗੋਲੀकांਡ ਨਹੀਂ ਸੀ ਆਉਣਾ, ਸਾਡੇ ਵੀਰਾਂ ਨੂੰ ਉੱਥੇ ਪਰੇਸ਼ਾਨ ਨਹੀਂ ਸੀ ਕੀਤਾ ਜਾਣਾ। ਇੱਕ ਉੱਥੇ ਸਭ ਤੋਂ ਵੱਡੀ ਮੁਸ਼ਕਲ ਜਿਹੜੀ ਨੈੱਟ ਬੰਦ ਕੀਤਾ ਹੋਇਆ, ਇਹ ਪੰਜਾਬ ਸਰਕਾਰ ਦੀ ਕਾਰਸਤਾਜ਼ੀ ਹੈ ਨਾ ਕਿ ਨੈੱਟ ਬੰਦ ਕੀਤਾ। ਕਿਉਂ ਨਹੀਂ ਸਾਰੀਆਂ ਸਹੂਲਤਾਂ ਦੇ ਰਹੀ ਸਰਕਾਰ ਉੱਥੇ, ਜੇ ਸਰਕਾਰ ਸਾਡੇ ਨਾਲ ਆ ਤਾਂ?
ਸੰਘਰਸ਼ ਨੂੰ ਮਜ਼ਬੂਤ ਬਣਾਉਣ ਲਈ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਜੀ?
ਸੰਘਰਸ਼ ਨੂੰ ਮਜ਼ਬੂਤ ਬਣਾਉਣ ਲਈ ਵੇਖੋ ਅਸੀਂ ਤਾਂ ਸਾਰੇ ਹੀ ਮਤਲਬ ਸਾਰੇ ਹੀ ਡਟ ਕੇ ਸਾਰਾ ਸਾਰਾ ਪਰਿਵਾਰ ਆਵਾਂਗੇ ਉਰੇ ਇੱਥੇ, ਮਤਲਬ ਸ਼ੰਭੂ ਤੇ ਸਾਰਾ ਸਾਰਾ ਪਰਿਵਾਰ ਆ ਕੇ ਬਹਿ ਜਾਂਗੇ ਜਿੰਨ ਜੇ ਤੁਹਾਡੀਆਂ ਮੰਗਾਂ ਨਾ ਪੂਰੀਆਂ ਹੋਈਆਂ ਤਾਂ, ਜੇ ਸਾਡੀਆਂ ਫਸਲਾਂ ਨੂੰ ਐਮਐਸਪੀ ਗਰੰਟੀ ਨਾ ਦਿੱਤੀ ਤਾਂ, ਕਿਉਂਕਿ ਸਾਨੂੰ ਸਾਡੀ ਜ਼ਰੂਰਤ ਆ। ਦੇਖੋ ਹੁਣ ਅਸੀਂ ਛੇ ਮਹੀਨੇ ਜਿਹੜਾ ਵਾ ਉਹ ਫਸਲ ਤਿਆਰ ਕਰਦੇ ਆ ਤਾਂ ਸਾਨੂੰ ਰੇਟ ਕੀ ਦਿੱਤਾ ਜਾ ਰਿਹਾ ਵਾ? ਮਾਤਰ ਇੱਕੀ ਸੌ ਰੁਪਈਆ। ਤੇ ਉਹੀ ਜਿਹੜੀ ਫਸਲ ਹੈ ਜਦੋਂ ਕਾਰਪੋਰੇਟ ਘਰਾਣਿਆਂ ਦੇ ਕੋਲ ਚਲੀ ਜਾਂਦੀ ਆ ਤਾਂ ਉਸ ਦਾ ਰੇਟ ਪੰਤਾਲੀ ਸੌ, ਪੰਜ ਹਜ਼ਾਰ ਰੁਪਈਏ ਪੈਕਟਾਂ ਦੇ ਵਿੱਚ ਬੰਦ ਹੋ ਕੇ। ਤੁਸੀਂ ਆਲੂ ਦਾ ਹਿਸਾਬ ਲਾ ਲਓ, ਆਲੂ ਕਿੰਨੇ ਨੂੰ ਕਿਲੋ, ਸਾਡਾ ਸਾਢੇ ਚਾਰ ਰੁਪਈਏ ਕਿਲੋ ਜਾ ਰਿਹਾ ਵਾ, ਉਹੀ ਪੈਕਟ ਵਿੱਚ ਬੰਦ ਕਰਕੇ ਇੱਕ ਨਹੀਂ ਅੱਧਾ ਆਲੂ ਹੋਣਾ ਉਹ ਚਿਪਸ ਦਾ ਪੈਕਟ ਤੁਸੀਂ ਵੇਖ ਲਓ ਪੱਚੀ ਰੁਪਏ ਦਾ ਹੁੰਦਾ ਵਾ। ਤੇ ਤੁਸੀਂ ਦੱਸੋ ਵੀ ਸਾਨੂੰ ਕੀ ਫਾਇਦਾ ਹੋਇਆ? ਸਾਡੀਆਂ ਫਸਲਾਂ ਨੇ, ਸਾਨੂੰ ਛੇ ਛੇ ਮਹੀਨੇ ਲੱਗ ਜਾਂਦੇ ਨੇ, ਪਰ ਸਾਨੂੰ ਫਸਲਾਂ ਦਾ ਰੇਟ ਨਹੀਂ ਪੂਰਾ ਦਿੱਤਾ ਜਾ ਰਿਹਾ।
ਕਰਜ਼ਾ ਮਾਫੀ ਲੈ ਕੇ ਕੀ ਕਹਿਣਾ ਚਾਹੋਗੇ?
ਕਰਜ਼ਾ ਮਾਫੀ, ਅਸੀਂ ਕਰਜ਼ਾ ਵੇਖੋ ਤੁਸੀਂ ਆਪ ਆ ਪਿਛਲੇ ਦੌਰ 'ਚ ਵੇਖੋ ਕਿੰਨਾ ਪਾਣੀ, ਕਿੰਨੇ ਹੜ੍ਹ ਆ, ਕਿੰਨੇ ਹੁਣੇ ਗੜੇਮਾਰੀ ਹੋਈ ਆ। ਜਦੋਂ ਤਾਂ ਅਸੀਂ ਲੋਕ ਪਰਾਲੀ ਨੂੰ ਅੱਗ ਲਾਉਂਦੇ ਆ ਉਦੋਂ ਤਾਂ ਮਿੰਟੋ ਮਿੰਟ ਸਾਰੇ ਹੀ ਮੀਡੀਆ ਵੀ ਚਲੇ ਜਾਂਦਾ ਵਾ ਤੇ ਸਾਰੇ ਹੀ ਤਹਿਸੀਲਦਾਰ ਸਭ ਚਲੇ ਜਾਂਦੇ ਨੇ, ਪਰ ਜਦੋਂ ਹੁਣ ਗੜੇਮਾਰੀ ਹੋਈ ਆ ਕੋਈ ਵੀ ਉੱਥੇ ਨਹੀਂ ਪਹੁੰਚਿਆ, ਕਿਸੇ ਨੇ ਵੀ ਉਹਨਾਂ ਦੀ ਸਾਰ ਨਹੀਂ ਲਈ, ਸਾਰੀ ਸਾਰੀ ਫਸਲ ਬਰਬਾਦ ਹੋ ਗਈ ਹੈ। ਕਿ ਸਾਨੂੰ ਉਹ ਸਾਡਾ ਖਮਿਆਜਾ ਕਿੰਨੇ ਭੁਗਤਣਾ? ਸਾਡੀ ਫਸਲ ਤਾਂ ਬਰਬਾਦ ਹੋਈ ਨਾ, ਸਾਡਾ ਪਿਛਲੀ ਵਾਰ ਝੋਨਾ ਵੀ ਬਰਬਾਦ ਹੋ ਗਿਆ, ਕਣਕ ਵੀ ਬਰਬਾਦ ਹੋਈ, ਪਰ ਸਾਨੂੰ ਕਿਸੇ ਨੇ ਕੋਈ ਖਮਿਆਜਾ ਨਹੀਂ ਦਿੱਤਾ, ਕੋਈ ਵੀ ਉਹਨਾਂ ਨੂੰ ਇਹ ਨਹੀਂ, ਨਾ ਕੋਈ ਸਾਡੀਆਂ ਫਸਲਾਂ ਦਾ ਬੀਮਾ ਕੀਤਾ ਜਾਂਦਾ। ਹੁਣ ਤੁਸੀਂ ਇੱਕ ਆਮ ਦੁਕਾਨਦਾਰ ਲਾ ਲਓ, ਉਹਨਾਂ ਦੀਆਂ ਦੁਕਾਨਾਂ ਦੇ ਵਿੱਚ ਅੱਗ ਲੱਗ ਜਾਵੇ ਜਾਂ ਕੋਈ ਇਹੋ ਜਿਹਾ ਭਾਣਾ ਵਾਪਰ ਜਾਵੇ ਤਾਂ ਉਹਨਾਂ ਨੂੰ ਬੀਮਾ ਮਿਲਦਾ ਹੈ, ਪਰ ਸਾਡੀਆਂ ਫਸਲਾਂ ਨੂੰ ਕੋਈ ਬੀਮਾ ਨਹੀਂ ਦਿੱਤਾ ਜਾਂਦਾ। ਅਸੀਂ ਤਾਂ ਇੱਕ ਮਤਲਬ ਕਿ ਆਪਣਾ ਪੈਸਾ ਵਿਛਾਇਆ ਹੋਇਆ ਨਾ, ਪਰ ਮਿਲੇ ਚਾਹੇ ਨਾ ਮਿਲੇ ਇਹ ਤਾਂ ਕੁਦਰਤ ਦੀ ਖੇਡ ਹੈ ਨਾ, ਪਰ ਸਰਕਾਰਾਂ ਤਾਂ ਸਾਡਾ ਨਹੀਂ ਨਾ ਸੋਚਦੀਆਂ।